ਹਾਂਜੀ, ਸਤਿ ਸ਼੍ਰੀ ਅਕਾਲ। ਚਲੋ ਅੱਜ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਇਦਾਂ ਦੀ ਜਗ੍ਹਾ ਤੇ ਜਿਸ ਚੀਜ਼ ਤੋਂ ਮੈਨੂੰ ਡਰ ਲੱਗਦਾ। ਵੈਸੇ ਤਾਂ ਮੈਂ ਕਿਸੇ ਵੀ ਚੀਜ਼ ਤੋਂ ਨਹੀਂ ਡਰਦੀ, ਕਿਸੇ ਦੇ ਕੋਲੋਂ ਨਹੀਂ ਡਰਦੀ ਹੈਗੀ, ਬਸ ਇੱਕ ਹੀ ਚੀਜ਼ ਆ ਜਿਹਦੇ ਤੋਂ ਮੈਨੂੰ ਬਹੁਤ ਡਰ ਲੱਗਦਾ ਹੈ। ਤੇ ਚਲੋ ਅੱਜ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਦੀ ਹਾਂ, ਨਾਲ ਨਾਲ ਮੇਰੇ ਇੱਦਾਂ ਹੀ ਜਾਵਾਂਗੇ, ਤਿਆਰ ਤਿਉਰ ਹੋ ਕੇ ਨਹੀਂ ਜਾਣਾ, ਉੱਥੇ ਕਿਹੜਾ ਵਿਆਹ ਰੱਖਿਆ ਹਨਾ, ਤੇ ਇੱਦਾਂ ਹੀ ਚੱਲਾਂਗੇ ਅਸੀਂ। ਮੈਂ ਨਾ ਉੱਥੇ ਉਦੋਂ ਜਾਂਦੀ ਹੁੰਦੀ ਜਦੋਂ ਪਤਾ ਕਿ ਸਰਨਾ ਨਹੀਂ ਹੈਗਾ। ਧੁੱਪ ਬਹੁਤ ਜ਼ਿਆਦਾ ਆ ਤੇ ਤੁਰ ਕੇ ਨਹੀਂ ਜਾਣਾ ਕਿਉਂਕਿ ਆਪਣੇ ਪਿੰਡ ਨਹੀਂ ਜਾਣਾ ਹੈਗਾ, ਨਾਲ ਦੇ ਪਿੰਡ ਜਾਣਾ ਆ। ਹਾਂ ਡੇਜ਼ੀ, ਡੇਜ਼ੀ ਕਹਿੰਦੀ ਮੈਂ ਵੀ ਜਾਣਾ ਆ। ਆ ਲੋ, ਆ ਗਈ ਹਾਂ ਮੈਂ ਬਿਊਟੀ ਪਾਰਲਰ। ਹੁਣ ਤੁਸੀਂ ਸੋਚਣਗੇ ਕਿ ਬਿਊਟੀ ਪਾਰਲਰ ਤੋਂ ਕੀ ਡਰਨਾ, ਉੱਥੇ ਤਾਂ ਸਾਰੇ ਨੱਠ ਕੇ ਜਾਂਦੇ ਆ। ਹੈਲੋ ਦੀਦੀ, ਕਿਵੇਂ ਹੋ?
ਹੈਲੋ। ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਕੈਸੇ ਹੋ?
ਹਾਂਜੀ, ਅਸੀਂ ਵੀ ਵਧੀਆ। ਜਦੋਂ ਅਸੀਂ ਵਧੀਆ ਨਹੀਂ ਹੁੰਦੇ ਮੂੰਹ ਮੂੰਹ ਮਾ ਫੇਰ ਤੁਹਾਡੇ ਕੋਲ ਆਈਦਾ, ਓਦਾਂ ਅਸੀਂ ਵਧੀਆ ਆ।
ਓਕੇ। ਓਕੇ।
ਮੈਂ ਕਿਹਾ ਤੁਹਾਡੇ ਕੋਲ ਚੱਲਦੇ ਆ ਅੱਜ। ਨਾ ਮੈਂ ਦੱਸਦੀ ਪਈ ਸੀ ਸਾਰਿਆਂ ਨੂੰ, ਮੈਂ ਕਿਹਾ ਉਦਾਂ ਤਾਂ ਮੈਂ ਕਿਸੇ ਤੋਂ ਨਹੀਂ ਡਰਦੀ, ਬਸ ਇੱਕ ਚੀਜ਼ ਆ ਜਿੱਤੋਂ ਮੈਨੂੰ ਡਰ ਲੱਗਦਾ ਤੁਹਾਡੇ ਕੋਲ ਆ ਕੇ।
ਹਾਂਜੀ। ਹੂੰ ਹੂੰ। ਅੱਛਾ ਜੀ।
ਹਾਂਜੀ, ਮੈਂ ਕਿਹਾ ਉਹਨਾਂ ਨੂੰ ਦੱਸਦੀ ਆ ਮੈਂ,
ਡਰਨਾ ਕਾਹਤੇ ਆ? ਹੈ?
ਦੁੱਖ ਲੱਗਦਾ,
ਨਹੀਂ, ਕੋਈ ਪੀੜ ਨਹੀਂ ਹੁੰਦੀ ਹੈਗੀ, ਕੋਈ ਦੁੱਖ ਨਹੀਂ ਲੱਗਦਾ ਹੈਗਾ।
ਦੁੱਖ ਲੱਗਦਾ। ਹੁਣ ਤੁਸੀਂ ਸੋਚਦੇ ਹੋਣਗੇ ਕਿ ਪਾਰਲਰ ਦੇ ਵਿੱਚ ਕਾਹਤੋਂ ਡਰ ਲੱਗਦਾ, ਕਿਉਂਕਿ ਪਾਰਲਰ ਦੇ ਵਿੱਚ ਤਾਂ ਸਾਰੀ ਜੋ ਲੇਡੀਜ਼ ਆ ਸਭ ਤੋਂ ਪਹਿਲਾਂ ਨੱਠ ਕੇ ਪਾਰਲਰ ਜਾਂਦੀਆਂ, ਵਿਆਹ ਚਲੋ ਪਾਰਲਰ, ਕੋਈ ਵੀ ਪ੍ਰੋਗਰਾਮ ਹੈ ਚਲੋ ਪਾਰਲਰ, ਹਨਾ।
ਹੂੰ ਹੂੰ।
ਮੈਨੂੰ ਕਾਹਤੋਂ ਡਰ ਲੱਗਦਾ ਆ? ਕਿਉਂ ਲੱਗਦਾ ਦੀਦੀ ਮੈਨੂੰ ਡਰ?
ਤੁਸੀਂ ਜਲਦੀ ਜਲਦੀ ਆਇਆ ਕਰੋ ਨਾ ਦੀਦੀ, ਫਿਰ ਤੁਹਾਡੀ ਗਰੋਥ ਆਈ ਹੁੰਦੀ ਨਾ ਫੁੱਲ, ਫਿਰ ਪੇਨ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ?
ਮੈਂ ਮੈਂ ਹਾਂਜੀ, ਪਤਾ ਕਿ ਮੈਂ ਨਾ ਥਰੇਡਿੰਗ, ਜਦੋਂ ਵੀ ਮੈਂ ਥਰੇਡਿੰਗ ਕਰਾਉਣੀ ਹੁੰਦੀ ਨਾ, ਮੈਂ ਸਿਰਫ ਉਦੋਂ ਕਰਾਉਣੀ ਹੁੰਦੀ ਆ ਜਦੋਂ ਕਿਤੇ ਮੈਨੂੰ ਬਹੁਤ ਜ਼ਰੂਰੀ ਜਗ੍ਹਾ ਤੇ ਜਾਣਾ ਹੋਵੇ, ਜਾਂ ਫਿਰ ਵੀ ਹੁਣ ਸਰਦਾ ਨਹੀਂ ਪਿਆ ਹੈਗਾ, ਹੁਣ ਕਰਾਉਣਾ ਪੈਣਾ।
ਹਾਂ, ਪੇਨ ਜ਼ਿਆਦਾ ਹੁੰਦੀ ਹੈ, ਜਲਦੀ ਜਲਦੀ ਕਰਵਾ ਲਿਆ ਕਰੋ ਨਾ।
ਕਿਉਂਕਿ ਫਿਰ ਜਦੋਂ ਇੱਦਾਂ ਬਾਹਰ ਜਾਈਏ ਨਾ, ਫਿਰ ਲੇਡੀਜ਼ ਦੀ ਨਾ ਆਦਤ ਹੁੰਦੀ ਆ ਇਹ ਵਾਲੀ ਕਿ ਉਹਨਾਂ ਨੇ ਨਾ ਕਹਿਣਾ ਆ ਕਿ ਇਹਨਾਂ ਕੋਲ, ਉਹਨਾਂ ਨੇ ਇੱਕ ਦੂਜੇ ਇੱਦਾਂ ਸਾਨੂੰ ਨਹੀਂ ਕਹਿਣਾ ਹੈਗਾ, ਇੱਕ ਦੂਜੇ ਨੂੰ ਇੱਦਾਂ ਕੰਨਾਂ 'ਚ ਕਰੀ ਜਾਣਾ, ਇਹਨੇ ਥਰੇਡਿੰਗ ਵੀ ਨਹੀਂ ਕਰਾਈ ਹੈਗੀ, ਇਹਨੇ ਥਰੇਡਿੰਗ ਵੀ ਨਹੀਂ ਕਰਾਈ ਹੈਗੀ। ਤੁਹਾਨੂੰ ਪਤਾ ਇੱਦਾਂ ਕਰਦੀ ਆ ਨਾ?
ਹਾਂ, ਸਾਰੇ ਏਦਾਂ ਹੀ ਕਹਿੰਦੇ ਆ।
ਹਾਂ, ਇੱਦਾਂ ਕਹਿੰਦੀਆਂ ਹੁੰਦੀਆਂ।
ਇਹ ਇੰਨੀ ਬਿਜ਼ੀ ਆ ਕਿ ਕੋਈ ਥ੍ਰੈਡਿੰਗ ਵੀ ਨਹੀਂ ਕਰਵਾ ਹੋਈ ਹੈਗੀ।
ਹਾਂ, ਇਹ ਤਾਂ ਥਰੇਡਿੰਗ ਵੀ ਨਹੀਂ ਕਰਾ ਹੋਈ ਹੈਗੀ।
ਹੂੰ।
ਇਸ ਕਰਕੇ ਮੈਂ ਅੱਜ ਥਰੇਡਿੰਗ ਕਰਾਉਣ ਆਈ ਹਾਂ। ਦੇਖੋ ਅੱਜ ਕਿੰਨੇ, ਅੱਜ ਸਰਨਾ ਨਹੀਂ ਸੀਗਾ ਕਿਉਂਕਿ ਬਹੁਤ ਟਾਈਮ ਹੋ ਗਿਆ ਹੈ ਕਰਾਈ ਨਹੀਂ ਸੀਗੀ।
ਹਾਂ।
ਤੇ ਚਲੋ ਅੱਜ ਦੀਦੀ ਇਹਨਾਂ ਮੇਰੀ ਥਰੇਡਿੰਗ ਹੁੰਦੀ ਪਈ। ਮੈਨੂੰ ਦੱਸੋ ਕਿ ਕੌਣ ਕੌਣ ਮੇਰੇ ਵਾਂਗੂ ਥਰੇਡਿੰਗ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਕਰਾਉਂਦਾ, ਉਹ ਵੀ ਉਦੋਂ ਜਦੋਂ ਕਿਤੇ ਬਹੁਤ ਜ਼ਰੂਰੀ ਕੰਮ ਜਾਣਾ ਪੈਂਦਾ ਆ। ਤੇ ਇੱਕ ਮੈਨੂੰ ਹੋਰ ਗੱਲ ਦੱਸੋ ਕਿ ਕਿਹਨੇ ਕਿਹਨੇ ਥਰੇਡਿੰਗ ਮੇਰੇ ਵਾਂਗੂ ਆਪਣੇ ਵਿਆਹ ਵਾਲੇ ਦਿਨ ਕਰਾਈ ਸੀ, ਜਿਸ ਦਿਨ ਵਿਆਹ ਸੀਗਾ ਉਸ ਦਿਨ ਹੀ ਥਰੇਡਿੰਗ ਕਰਾਈ? ਮੈਂ ਇਹ ਸਵਾਲ ਤਾਂ ਪੁੱਛਿਆ ਕਿ ਜਦੋਂ ਵੀ ਮੈਂ ਪਾਰਲਰ ਜਾਂਦੀ ਹਾਂ ਨਾ, ਮੈਂ ਜੋ ਸਭ ਤੋਂ ਜ਼ਿਆਦਾ ਗੱਲ ਨੋਟ ਕੀਤੀ ਹੈ ਕਿ ਹੁਣ ਜੋ ਪਾਰਲਰ ਦੇ ਵਿੱਚ ਲੜਕੀਆਂ ਜੋ ਥਰੇਡਿੰਗ ਕਰਾਉਣ ਆਉਂਦੀਆਂ ਜਾਂ ਫਿਰ ਆਪਣੇ ਹੇਅਰ ਮੋਲਡਿੰਗ ਕਰਾਉਂਦੀਆਂ, ਨੇਲ ਕਰਾਉਂਦੀਆਂ, ਉਹਨਾਂ ਦੀ ਉਮਰ ਬਹੁਤ ਘੱਟ ਹੁੰਦੀ। ਤੇਰਾਂ ਤੇਰਾਂ, ਚੌਦਾਂ, ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀਆਂ ਥਰੇਡਿੰਗ ਕਰਾਉਂਦੀਆਂ। ਮੈਂ ਪਾਰਲਰ ਵਾਲੀ ਦੀਦੀ ਨੂੰ ਬੋਲਿਆ, ਮੈਂ ਕਿ ਇੱਕ ਅਸੀਂ ਸੀਗੇ ਜਿਨ੍ਹਾਂ ਨੇ ਉੱਨੀ ਵੀਹ ਸਾਲ ਦੀ ਉਮਰ ਤੱਕ ਪਾਰਲਰ ਦਾ ਮੂੰਹ ਹੀ ਨਹੀਂ ਦੇਖਿਆ ਸੀਗਾ ਕਿ ਪਾਰਲਰ ਕਿੱਦਾਂ ਦਾ ਹੁੰਦਾ ਅੰਦਰੋਂ।
ਜਾਣ ਗਈਆਂ ਹੁੰਦੀਆਂ, ਉਹਨਾਂ ਨੇ ਥ੍ਰੈਡਿੰਗ ਕਰਾਈ ਹੁੰਦੀ ਮੈਰਿਜ। ਮੈਂ ਕਿਹਾ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਕਿੱਥੇ ਜਾਣਾ ਥ੍ਰੈਡਿੰਗ ਕਰਾ ਕੇ। ਇੱਕ ਸਾਡੇ ਵਰਗੇ ਆ, ਇਦਾਂ ਹੀ ਰਹਿ ਜਾਂਦੇ ਆ ਜਿਨ੍ਹਾਂ। ਲੋ ਜੀ ਦੀਦੀ, ਦੇਖੋ ਤਾਂ ਹੋ ਗਈ।
ਦੱਸੋ ਕਿੱਦਾਂ ਦੀ ਹੋਈ?
ਸਹੀ ਹੈ। ਹੂੰ।
ਸੋਹਣੀ ਹੋਈ?
ਬਹੁਤ ਸੋਹਣੀ।
Thank you. ਮੈਂ ਟਾਈਮ ਬਾਅਦ ਕਰਾਉਂਦੀ ਆ ਨਾ, ਤਾਂ ਜ਼ਿਆਦਾ ਵਧੀਆ ਗਰੋਥ ਹੁੰਦਾ, ਫਿਰ ਗਰੋਥ ਵੀ ਇੱਕ ਜ਼ਿਆਦਾ ਆਈ ਹੁੰਦੀ, ਫਿਰ ਵਧੀਆ ਹੁੰਦੀ threading.
ਹੂੰ, ਬਹੁਤ ਸੋਹਣੀ ਹੋਈ ਆਈਬ੍ਰੋਜ਼। ਹੂੰ ਹੂੰ। Okay.
Thank you.
Welcome ਜੀ। ਔਰ ਅਪਰ ਲਿਪਸ ਕੰਪਲੀਟ ਹੋ ਗਏ ਜੀ, ਚੈੱਕ ਕਰੋ Madam.
Thank you.
Welcome ਜੀ।
ਦੁੱਖ ਲੱਗ ਗਿਆ, ਹੋਰ ਕੁਝ। ਚਲੋ ਹੁਣ ਫੇਸ ਦੀ ਮਸਾਜ ਕਰਾ ਕੇ ਵੀਡੀਓ ਕਰਦੇ ਹਾਂ ਇੱਥੇ ਖਤਮ।